ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਛੋਟੀ ਬੁਣਾਈ ਦਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਬਹੁਤ ਹੀ ਸੌਖਾ ਡਿਜ਼ਾਈਨ ਵਾ, 4 ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਡਿਜ਼ਾਈਨ ਇੱਕੋ ਸਿਲਾਈ ਦਾ ਵਾ, 3 ਸਲਾਈਆਂ ਸਿੱਧੀਆਂ ਪੁੱਠੀਆਂ ਚੜਾਉਣੀਆਂ ਪੈਂਦੀਆਂ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣ ਵਾਸਤੇ ਸਿਲਾਈ ਦੇ ਕੁੰਡੇ ਲੈਣੇ ਆ, ਤੁਸੀਂ ਔਡ ਨੰਬਰ 'ਚ ਕੁੰਡੇ ਲੈਣੇ ਆ। ਜਿਸ ਤਰ੍ਹਾਂ 3, 5, 7, 9, 11, 13, 15, 17, ਇਸ ਤਰੀਕੇ ਨਾਲ ਤੁਸੀਂ ਇਹ ਡਿਜ਼ਾਈਨ ਬਣਾਉਣ ਵਾਸਤੇ ਕੁੰਡੇ ਲੈਣੇ ਆ ਸਿਲਾਈ 'ਤੇ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਕਿ ਡਿਜ਼ਾਈਨ ਕਿਵੇਂ ਬਣਦਾ ਵਾ। ਇਹ ਡਿਜ਼ਾਈਨ ਬਣਾਉਣ ਵਾਸਤੇ ਮੈਂ ਸਿਲਾਈ 'ਤੇ 27 ਕੁੰਡੇ ਲਏ ਆ। ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲੀ ਸਿਲਾਈ ਡਿਜ਼ਾਈਨ ਦੀ ਤੁਸੀਂ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾ ਲੈਣਾ ਵਾ। ਪਹਿਲੀ ਸਿਲਾਈ ਡਿਜ਼ਾਈਨ ਦੀ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਲੈਣਾ। ਦੂਸਰੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਲੈਣਾ। ਇਹ ਮੈਂ 2 ਸਲਾਈਆਂ ਸਿੱਧੀਆਂ ਪੁੱਠੀਆਂ ਬਣਾ ਕੇ ਤੀਸਰੀ ਸਿਲਾਈ 'ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ 2 ਸਲਾਈਆਂ ਕੰਪਲੀਟ ਹੋ ਗਈਆਂ ਵਾ। ਤੀਸਰੀ ਸਿਲਾਈ ਨੂੰ ਵੀ ਤੁਸੀਂ ਸਾਰੇ ਕੁੰਡਿਆਂ ਨੂੰ ਸਿੰਪਲ ਸਿੱਧਾ ਸਿੱਧਾ ਹੀ ਇਸ ਤਰੀਕੇ ਨਾਲ ਬਣਾ ਲੈਣਾ। ਡਿਜ਼ਾਈਨ ਸਾਡਾ ਇੱਕੋ ਸਿਲਾਈ ਵਿੱਚ ਹੀ ਬਣਦਾ ਵਾ। ਤੀਸਰੀ ਸਿਲਾਈ ਵੀ ਤੁਸੀਂ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਲੈਣਾ। ਇਹ ਮੈਂ ਬਣਾ ਕੇ ਚੌਥੀ ਸਿਲਾਈ 'ਤੇ ਡਿਜ਼ਾਈਨ ਬਣਨਾ ਫਿਰ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ 3 ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਪੁੱਠੀ ਸਾਈਡ 'ਤੇ ਸਾਡਾ ਡਿਜ਼ਾਈਨ ਬਣਨਾ। ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਬਾਹਰ ਨੂੰ ਕਰ ਲੈਣਾ। ਜਿਹੜਾ ਸਿੱਧਾ ਕੁੰਡਾ ਵਾ ਇਹਦੇ ਐਸ ਛੇਕ ਦੇ ਵਿੱਚੋਂ ਦੀ ਸਿਲਾਈ ਨੂੰ ਪਾਉਣਾ। ਇਹ ਕੁੰਡੇ ਨੂੰ ਇਸ ਤਰੀਕੇ ਨਾਲ ਬਣਾ ਲੈਣਾ, ਇਹਨੂੰ ਸੁੱਟ ਦੇਣਾ। ਇੱਕ ਕੁੰਡਾ ਪੁੱਠਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਤੁਸੀਂ ਚੌਥੀ ਸਿਲਾਈ ਵਿੱਚ ਬਣਾਉਣਾ। ਸਿੱਧਾ ਕੁੰਡੇ ਦੇ ਆਹ ਵੇਖੋ, ਇਹ ਛੇਕ ਲੱਭਦਾ, ਇਹ ਛੇਕ ਦੇ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਕੁੰਡੇ ਨੂੰ ਸਿੱਧਾ ਬਣਾਉਣਾ, ਇਹਨੂੰ ਸੁੱਟ ਦੇਣਾ। ਇਹ ਕੁੰਡਾ ਬਣ ਗਿਆ, ਇੱਕ ਕੁੰਡਾ ਪੁੱਠਾ। ਆਹ ਵਾਲੇ ਛੇਕ ਚੋਂ ਸਿਲਾਈ ਨੂੰ ਪਾਉਣਾ, ਕੁੰਡੇ ਨੂੰ ਸਿੱਧਾ ਬਣਾਉਣਾ, ਇਹ ਕੁੰਡਾ ਸੁੱਟ ਦੇਣਾ, ਇੱਕ ਕੁੰਡਾ ਪੁੱਠਾ। ਚੌਥੀ ਸਿਲਾਈ ਸਾਰੀ ਤੁਸੀਂ ਇਹੀ ਡਿਜ਼ਾਈਨ ਬਣਾਉਣਾ ਵਾ। ਬਹੁਤ ਹੀ ਸੌਖਾ ਡਿਜ਼ਾਈਨ, ਇੱਕੋ ਹੀ ਸਿਲਾਈ 'ਤੇ ਬਣਦਾ ਇਹ ਡਿਜ਼ਾਈਨ। ਇਹ ਛੇਕ ਦੇ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਥੋਂ ਨਹੀਂ ਪਾਉਣਾ, ਇਸ ਤਰੀਕੇ ਨਾਲ ਨਹੀਂ ਪਾਉਣਾ, ਇਹ ਛੇਕ ਦੇ ਵਿੱਚੋਂ ਦੀ ਪਾਉਣਾ, ਫਿਰ ਹੀ ਤੁਹਾਡਾ ਡਿਜ਼ਾਈਨ ਬਣਨਾ ਵਾ। ਇਹ ਕੁੰਡੇ ਨੂੰ ਸੁੱਟ ਦੇਣਾ, ਇੱਕ ਕੁੰਡਾ ਪੁੱਠਾ। ਚੌਥੀ ਸਿਲਾਈ ਸਾਰੀ ਤੁਸੀਂ ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ।
ਇਹ ਮੈਂ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ ਆ। ਇੱਕ ਕੁੰਡਾ ਪੁੱਠਾ, ਛੇਕ ਦੇ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਕੁੰਡਾ ਸਿੱਧਾ ਬਣਾ ਲੈਣਾ, ਇਹਨੂੰ ਸੁੱਟ ਦੇਣਾ, ਇੱਕ ਕੁੰਡਾ ਪੁੱਠਾ। ਇਹ ਮੈਂ ਇਸੇ ਤਰ੍ਹਾਂ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਚੌਥੀ ਸਿਲਾਈ ਦੇ ਲਾਸਟ ਵਿੱਚ ਦੋ ਕੁੰਡੇ ਆ, ਇਹ ਵੀ ਇਸੇ ਤਰ੍ਹਾਂ ਛੇਕ ਦੇ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਜਿੱਦਾਂ ਸ਼ੁਰੂ ਵਿੱਚ ਬਣਾਇਆ, ਕੁੰਡਾ ਬਣਾ ਲਿਆ, ਲਾਸਟ ਵਿੱਚ ਇੱਕ ਕੁੰਡਾ ਉਹਨੂੰ ਪੁੱਠਾ ਹੀ ਬਣਾ ਲੈਣਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ ਵਾ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਬਹੁਤ ਹੀ ਸੋਹਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜੋ ਬਹੁਤ ਹੀ ਇਹ ਡਿਜ਼ਾਈਨ ਫੁੱਲਿਆ ਫੁੱਲਿਆ ਬਣਦਾ, ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ। ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ, ਬੱਚਿਆਂ ਦੇ ਕੋਟੀ ਸਵੈਟਰ 'ਤੇ, ਲੇਡੀਜ਼ ਹਾਫ ਜੈਕਟ 'ਤੇ, ਗਰਲਸ ਟੋਪ 'ਤੇ, ਫਰੋਕ 'ਤੇ, ਸਕੀਵੀ 'ਤੇ। ਇਹੀ ਤੁਸੀਂ ਚਾਰ ਸਿਲਾਈਆਂ ਨੂੰ ਦੁਬਾਰਾ ਬਣਾਉਣਾ। ਜਦੋਂ ਫਿਰ ਤੁਸੀਂ ਇਹਨੂੰ ਸ਼ੁਰੂ ਕਰਨਾ, ਸਿੱਧੀ ਸਿਲਾਈ ਸਾਰੀ ਸਿੱਧੀ ਬਣਾ ਲੈਣੀ, ਪੁੱਠੀ ਫਿਰ ਪੁੱਠੀ, ਸਿੱਧੀ ਫਿਰ ਸਿੱਧੀ। ਪੁੱਠੀ ਸਿਲਾਈ 'ਚ ਫਿਰ ਇਸੇ ਤਰ੍ਹਾਂ ਹੀ ਡਿਜ਼ਾਈਨ ਬਣਨਾ। ਡਿਜ਼ਾਈਨ ਇੱਕੋ ਸਿਲਾਈ 'ਚ ਹੀ ਬਣਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.